ਜਿਦਾ ਤਿਵਾਰੀ ਸੀਜ਼ਨ ਚੱਲ ਰਿਹਾ ਹੈ ਅਸੀਂ ਮਠਾਈਆਂ ਦੀਆਂ ਜਿੱਥੇ ਮੈਨੂਫੈਕਚਰਿੰਗ ਹੋ ਰਹੀਆਂ ਜਾਂ ਕੋਈ ਵੀ ਅਜਿਹੇ ਆਈਟਮਸ ਜਿੱਥੇ ਬਣ ਰਹੀਆਂ ਆ ਉਥੇ ਅਸੀਂ ਫ੍ਰੀਕੁਐਂਟਲੀ ਵਿਜ਼ਿਟ ਕਰ ਰਹੇ ਆਂ ਔਰ ਔਰੇ ਦੌਰਾਨ ਹੀ ਅਸੀਂ ਅੱਜ ਮੁਕੇਰੀਆਂ ਦਾ ਵੀ ਟੂਰ ਲਾਇਆ ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜੀ ਮੈਨੂਫੈਕਚਰਿੰਗ ਸਾਈਟ ਹੈਗੀ ਆ ਰਸਗੁੱਲੇ, ਗੁਲਾਬ ਜਾਮੁਨ ਔਰ ਜਿੰਨੀਆਂ ਵੀ ਬਾਕੀ ਤਰ੍ਹਾਂ ਦੀਆਂ ਮਠਾਈਆਂ ਬਣਦੀਆਂ ਇੱਥੇ ਪੇਠਾ ਵਗੈਰਾ ਵੀ ਬਣਦਾ ਆ ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆਂ ਇਨਾਂ ਦੇ ਇੱਥੇ ਥੋੜੀਆਂ-ਬਹੁਤੀਆਂ ਸਾਲੋਂ ਦੀਆਂ ਕਮੀਆਂ ਪੇਸ਼ ਆਈਆਂ ਗਈਆਂ ਇਹਨਾਂ ਨੂੰ ਪਹਿਲੇ ਵੀ ਐਸਐਸ ਸੁਧਾਰ ਕਰਨ ਲਈ ਉਹ ਕਮੀਆਂ ਪੇਸ਼ ਆਏ ਕਰ ਸਕਦੇ ਆ ਸੁਧਾਰ ਕੋਈ ਹੋਰ ਚ ਵੱਡੀ ਗੱਲ ਨਹੀਂ ਹੈ ਔਰ ਇਹਨਾਂ ਨੂੰ ਇਹ ਸਮਝਾਣਾ ਜਾਂਦੇ ਆ ਕਿ ਇਹ ਕਮੀਆਂ ਪੇਸ਼ੇ ਜਲਦੀ ਤੋਂ ਜਲਦੀ ਵਿਦਨ 10 ਡੇਸ ਹੈ ਪੂਰੀਆਂ ਕਰਨ ਐਟ ਲੀਸਟ 1 ਵੀਕ ਚ ਕਿਉਂਕਿ ਇਹ ਤਿਆਰੀ ਸੀਜ਼ਨ ਚ ਅਸੀਂ ਨਹੀਂ ਚਾਹਦੇ ਕਿ ਜੋ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਲਵਾੜ ਹੋਵੇ ਸੋ ਇਹਨਾਂ ਨੂੰ ਖਾਸ ਧਿਆਨ ਨਹੀਂ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਆ ਇਹ ਚੀਜ਼ ਜੜੜ ਗਿਆ ਨਹੀਂ ਹੋਣੀ ਚਾਹੀਦੀ ਅੱਗੇ ਤੋਂ ਦੂਸਰੀ ਗੱਲ ਹੈ ਕਿ ਇਹਨਾਂ ਕੋ ਮੜਾ ਜਾਂ ਸਮਾਰ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ ਉਹਨੂੰ ਇਮੀਡੀਏਟਲੀ ਅਸੀਂ ਛਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤਾ ਹੈ ਮੈਡੀਕਲ ਇਹਨਾਂ ਚ ਜੇ ਥੋੜੀ ਕਮੀ ਪੇਸ਼ੀ ਆਈ ਹੈ ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਕੰਪਲਾਈ ਕਰਦੇ ਆ ਇਹ ਸਾਰਿਆਂ ਨੂੰ ਇਨਸਟਰਕਸ਼ਨ ਹੈਗੇ ਆ ਜਾਂ ਚੇਤਾਵਨੀ ਹੈਗੀ ਹੈ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਠਾਈ ਦਾ ਜਾਂ ਖਾਨ ਪੀਣ ਦਾ ਸਮਾਨ ਕਰਦੇ ਆ ਬਣਾਉਂਦੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ ਇਰਚ ਇੰਪਰੂਵਮੈਂਟ ਲਿਆਂ ਜਾਲੀ ਵਾਲਾ ਦਰਵਾਜਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ ਜਿਹੜੇ ਪੱਖੇ ਭੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ ਚ ਨਾ ਪਵੇ ਠੀਕ ਹੈ ਉਹਨਾਂ ਨੂੰ ਟੋਪੀਆਂ ਪਾਣੀਆਂ ਚਾਹੀਦੀਆਂ ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਣੇ ਚਾਹੀਦੇ ਕੋਈ ਵੀ ਮੁਲਾਜ਼ਮ ਜਿਹੜਾ ਫੂਡ ਦਾ ਕੰਮ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਇਹ ਪਰਸਨਲ ਹਾਈਜਨ ਚੰਗੀ ਹੋਣੀ ਚਾਹੀਦੀ ਹੈ ਔਰ ਇਵਨ ਜਿੱਥੇ ਬੰਦਰੀ ਹੈ ਉੱਥੇ ਜ਼ਰੂਰ ਹਾਈਜਨ ਦਾ ਖਿਆਲ ਰੱਖਣਾ ਚਾਹੀਦਾ ਫਰਚਰ ਨਹੀਂ ਟੁੱਟਾ ਹੋਣਾ ਚਾਹੀਦਾ ਕੰਨਾਂ ਜਿਹੜੀਆਂ ਪ੍ਰੋਪਰ ਪਲਸਟਰ ਹੋਣੀਆਂ ਚਾਹੀਦੀਆਂ ਜਾਂ ਟਾਇਲਾ ਲੱਗੀਆਂ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ ਇhtiyat ਵੱਲੋਂ ਕਰਨਗੇ ਫੇਰੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ ਔਰ ਮੈਂ ਇਹਨਾਂ ਨੂੰ ਖਾਸ ਕਰਕੇ ਸਾਰੇ ਐਫਡੀਓਜ਼ ਨੂੰ ਕਹਿਣਾ ਚਾਹੂੰਗਾ ਕਿਰੇਵਲ ਖਾਸ ਖਿਆਲ ਦਿੱਤਾ ਜਾਵੇ ਪਰਸਨਲ ਹਾਈਜਨ ਔਰ ਜਿੱਥੇ ਵੀ ਜਗ੍ਹਾ ਗਈ ਹੈ ਉਥੋਂ ਦੀ ਹਾਈਜਨ ਜ਼ਰੂਰ ਮੇਨਟੇਨ ਕੀਤੀ ਜਾਵੇ। ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਹੈ ਕਿ ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇਮਾਰੀ ਕਰ ਰਹੇ ਹਾਂ। ਹਰ ਜਗ੍ਹਾ ਤੇ ਜਾ ਰਹੇ ਹਾਂ। ਚਾਹੇ ਉਹ ਮਠਾਈ ਦੀ ਦੁਕਾਨ ਚਾਹੇ ਵਿਕਰੀ ਦੇ ਆਈਟਮਸ ਜਾਂ ਪੇਠਾ ਵਗੈਰਾ ਬੰਦਾ ਹੋਵੇ। ਲੇਕਿਨ ਸਾਡਾ ਕੀਤਾ ਉਹਨਾਂ ਸੈਕਸੈਸਫੁਲ ਨਹੀਂ ਹੋ ਸਕਦਾ ਜਿੰਨਾ ਜੇਕਰ ਲੋਕ ਖੁਦ ਜਾਣਕਾਰ ਨਾ ਹੋਣਗੇ। ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੋਂ ਮਠਾਈ ਲੈਣੇ ਹੋਣ ਖੁਦ ਆ ਕੇ ਦੇਖਣ। ਜਿ ਆ ਵੀ ਉਥੇ ਮੱਕੀਆਂ ਦੇ ਨਹੀਂ ਬੈਠੀਆਂ ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈ ਗਿਆ ਟੇਸਟ ਠੀਕ ਹੈ ਗਿਆ ਫਿਰ ਜਿੱਦਾਂ ਉਹਨੇ ਮੰਨ ਲਓ ਕਿ ਕੋਈ ਤੁਸੀਂ ਬਿਕਰੀ ਆਈਟਮਸ ਹੈ ਉਰੇ ਉੱਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ ਉਹਨੂੰ ਜ਼ਰੂਰ ਚੈੱਕ ਕਰਨਾ ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ ਚੈਕ ਰਿਆਨਾ ਸ਼ਾਪ ਵਾਲਾ ਵੀ ਹੋਵੇ ਉਰੇ ਤੇ ਨਾਮ ਕੁਝ ਹੋਰ ਹੁੰਦਾ ਹੈ ਤੇ ਲੇਬਲ ਕੁਝ ਹੋਰ ਕਰ ਦਿੱਤੇ ਆ ਉਹਨੂੰ ਜਾਗਰੂਕ ਜਿਹੜਾ ਜਨਤਾ ਹੈਗੀ ਆ ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਆ ਉਹ ਉਸੇ ਮੁੱਲ ਦੀ ਵੀ ਹੈਗੀ ਆ ਜਾਂ ਉਸ ਕੁਆਲਿਟੀ ਦੀ ਹੈਗੀ ਆ ਕਿ ਨਹੀਂ ਸੋ ਸਾਡਾ ਜਿੰਨਾ ਕੰਮ ਹੈ ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫੇਰ ਹੀ ਤੁਹਾਨੂੰ ਫਾਇਦਾ ਹੈਗਾ ਸੋ ਜਨਤਾ ਨੂੰ ਮੈਂ ਇਹ ਹੀ ਜਾਗਰੂਕ ਕਰਨਾ ਚਾਹੂੰਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ ਅਸੀਂ ਤੇ ਚਾਹਦੇ ਜਰੂਰ ਮਦਦ ਲਈ ਤਿਆਰ ਹੈਗੇ ਆ ਤੁਸੀਂ ਇਹਨਾਂ ਚੀਜ਼ਾਂ ਵੱਲ ਜਰੂਰ ਧਿਆਨ ਦਿਓ ਸਰ ਡਾਕਟਰ ਸਾਹਿਬ ਆਏ ਆ ਡਾਕਟਰ ਸਾਹਿਬ ਦਾ ਵੈਲਕਮ ਹੈ ਜੀ ਡਾਕਟਰ ਸੋਢੀ ਸਾਹਿਬ ਆਏ ਆ ਡਾਕਟਰ ਭਾਟੀਆ ਜੀ ਆਏ ਆ ਸਾਡੇ ਕੋਲ ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ ਸਰ ਮੈਂ ਇਹੀ ਗੱਲ ਕਹਿਣਾ ਚਾਹਾਂ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਦਈ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ 3-4 ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਆਪਣੇ ਵੱਲ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਸਕੇਆਂ ਵਾਈਟਵਾਸ਼ ਦਾ ਕੰਮ ਸੀ ਸਰ ਮੈਂ ਵਾਈਟਵਾਸ਼ ਵੀ ਕੀਤੀ ਹੈ ਟਾਇਲਟ ਅੰਦਰ ਸੀਗੀ ਫੈਕਟਰੀ ਦੇ ਉਹ ਵੀ ਸਰ ਮੈਂ ਬਾਰਗਟਾਈ ਹੈ ਇੱਕ ਵਾਸ਼ਪੇਸ਼ਨ ਦਾ ਇੰਤਜ਼ਾਮ ਕੀਤਾ ਸਰ ਮੈਂ ਬਾਕੀ ਬੰਦਿਆਂ ਦੇ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਹੈਗੇ ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਨੇ ਦੱਸਿਆ ਕਿ ਅਪਰਲ ਵਗੈਰਾ ਬੰਦਿਆਂ ਨੇ ਨਹੀਂ ਪਾਏ ਹੋਏ ਤੇ ਗ ਤੇ ਉਹਨਾਂ ਦਾ ਵੀ ਸਰਮਾ ਨੂੰ ਖਾਸਤੇ ਰੱਖਾਂਗਾ ਬਾਕੀ ਹੋਰ ਵੀ ਡਾਕਟਰ ਸਾਹਮਣੇ ਬੋਲੇ ਆ ਕਿ ਫਰਸ਼ ਇੱਕ ਦੋ ਜਗ੍ਹਾ ਤਾਂ ਟੁੱਟੇ ਦਾ ਸਰ ਉਹ ਵੀ ਮੈਂ ਉਹਦੇ ਮਾਰਬਲਾਈਜ਼ ਕਰਾਉਂਗਾ ਸਰ ਉਹਨੂੰ ਸਾਰੇ